ਸਾਡੇ ਉਹ ਕਾਤਲਾਂ ਦੇ ਦੋਸ਼ੀ ਨੇ, ਉਹਨਾਂ ਦੇ ਸੰਯੁਕਤ ਮੋਰਚੇ ਵੱਲੋਂ ਸਾਡਾ ਸਾਰੇ ਸੂਬਿਆਂ ਦੇ ਵਿੱਚ ਵਿਰੋਧ ਕੀਤਾ ਜਾਂਦਾ ਹੈ।
ਜਿੱਥੇ ਵੀ ਬੀਜੇਪੀ ਦਾ ਕੋਈ ਨੁਮਾਇੰਦਾ ਆਊ, ਚਾਹੇ ਪਿੰਡਾਂ ਦੇ ਵਿੱਚ ਚਾਹੇ ਸ਼ਹਿਰਾਂ ਦੇ ਵਿੱਚ, ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ।
ਵੀ ਤੂੰ ਕਲਾਕਾਰ ਰਿਹਾ, ਅੱਜ ਤੂੰ ਪਹਿਲਾਂ ਲੋਕਾਂ ਲਈ ਲਿਖਦਾ ਸੀ, ਅੱਜ ਤੂੰ ਉਸ ਜ਼ੁਲਮ ਕਰਨ ਵਾਲੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਿਹਾ ਤੇ ਉਹਦਾ ਨੁਮਾਇੰਦਾ ਬਣ ਰਿਹਾ। ਇਸ ਕਰਕੇ ਅਸੀਂ ਉਹਦਾ ਵਿਰੋਧ ਕੀਤਾ।
ਸਿਰਫ ਪਤਾ ਨਹੀਂ ਕੌਣ ਲੋਕ ਆ ਬ੍ਰੇਨ ਵਾਸ਼ ਕਰਦੇ ਆ ਕਿ ਦਿੱਲੀ ਪੰਜਾਬ ਦੀ ਕੋਈ ਦੁਸ਼ਮਣ ਹੈ। ਨਾ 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 ਨਾ, ਉਹ ਬਹੁਤ ਕੁਝ ਦੇਣਾ ਚਾਹੁੰਦੇ, ਲੈ ਲਓ ਰੱਬ ਦਾ ਵਾਸਤਾ।
ਜੋ ਅੱਜ ਸੰਯੁਕਤ ਮੋਰਚੇ ਦਾ ਫੈਸਲਾ ਹੈ, ਜੋ ਹੁਣ ਤੱਕ ਬੀਜੇਪੀ ਸਰਕਾਰ ਨੇ ਕਿਸਾਨਾਂ ਤੇ ਅੱਤਿਆਚਾਰ ਕੀਤਾ ਹੈ, ਚਾਹੇ ਲਖੀਮਪੁਰ ਖੀਰੀ ਦੇ ਵਿੱਚ ਸਿੱਧੀਆਂ ਗੱਡੀਆਂ ਚੜ੍ਹਾ ਕੇ ਉਹਨਾਂ ਕਿਸਾਨਾਂ ਨੂੰ ਸ਼ਹੀਦ ਕੀਤਾ ਗਿਆ, ਚਾਹੇ ਦੋ ਫੋਰਮਾਂ ਵੱਲੋਂ ਹੋਰਨ ਬਾਰਡਰਾਂ ਤੇ ਜੋ ਐਮਐਸਪੀ ਨੂੰ ਲੈ ਕੇ, ਕਰਜ਼ੇ ਨੂੰ ਲੈ ਕੇ, ਬਹੁਤ ਸਾਰੀਆਂ ਕਿਸਾਨੀ ਮੰਗਾਂ ਨੂੰ ਲੈ ਕੇ ਮੋਰਚਾ ਲੱਗਿਆ ਹੋਇਆ ਹੈ, ਉੱਥੇ ਕਿਸਾਨ ਆਪਦੀ ਮੰਗ ਰੱਖਣ ਵਾਸਤੇ ਦਿੱਲੀ ਵੱਲ ਜਾ ਰਹੇ ਸੀ, ਕਿਉਂਕਿ ਜਦੋਂ ਵੀ ਕਿਸੇ ਪਰਜਾ ਨੂੰ ਦੁੱਖ ਹੁੰਦਾ ਹੈ, ਉਹ ਰਾਜੇ ਕੋਲੇ ਆਪਦੀ ਗੱਲ ਤੇ ਆਪਦਾ ਦੁੱਖ ਦੱਸਣ ਵਾਸਤੇ ਜਾਂਦਾ ਹੈ। ਜਦੋਂ ਉਹ ਆਪਦਾ ਦੁੱਖ ਦੱਸਣ ਵਾਸਤੇ ਜਾਂਦੇ ਸੀ, ਆਪਦੀ ਗੱਲ ਦੱਸਣ ਵਾਸਤੇ ਜਾਂਦੇ ਸੀ, ਬੇਰਹਿਮੀ ਨਾਲ ਜਿਵੇਂ ਪਾਕਿਸਤਾਨ ਤੇ ਇੰਡੀਆ ਦਾ ਫੌਜ ਵੱਲੋਂ ਇੱਕ ਬੇਰਹਿਮੀ ਨਾਲ ਕਤਲ ਕੀਤੇ ਜਾਂਦੇ ਨੇ, ਇਸ ਤਰ੍ਹਾਂ ਸਾਡੇ ਕਿਸਾਨਾਂ ਦਾ ਜਿਹੜਾ ਸ਼ਵ ਕਰਨਾ ਸਿੱਧੀ ਗੋਲੀ ਦੇ ਨਾਲ ਸ਼ਹੀਦ ਕੀਤਾ ਗਿਆ। ਬਹੁਤ ਸਾਰੇ ਨੌਜਵਾਨਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ, ਜਿਨ੍ਹਾਂ ਦੀਆਂ ਨਿਗਾਹ ਚਲੀਆਂ ਗਈਆਂ, ਜਿਹੜੇ ਲੱਤਾਂ ਤੋਂ ਅਪਾਹਜ ਹੋ ਗਏ। ਇਸ ਕਰਕੇ ਸਾਡੀ ਜਥੇਬੰਦੀ ਵੱਲੋਂ ਤੇ ਪੂਰੇ ਸੰਯੁਕਤ ਮੋਰਚੇ ਵੱਲੋਂ ਫੈਸਲਾ ਕੀਤਾ ਗਿਆ, ਜਿੱਥੇ ਵੀ ਬੀਜੇਪੀ ਦਾ ਕੋਈ ਨੁਮਾਇੰਦਾ ਆਊ, ਚਾਹੇ ਪਿੰਡਾਂ ਦੇ ਵਿੱਚ ਚਾਹੇ ਸ਼ਹਿਰਾਂ ਦੇ ਵਿੱਚ, ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ, ਕਿਉਂਕਿ ਇਹ ਕਿਸਾਨਾਂ ਦੀ ਕਤਲ ਹੈ। ਜੇ 13 ਮਹੀਨੇ ਦਿੱਲੀ ਦੇ ਵਿੱਚ ਮੋਰਚਾ ਲੱਗਦਾ ਹੈ ਤਾਂ ਉੱਥੇ 750 ਦੇ ਕਤਲ ਇਹ ਬੀਜੇਪੀ ਸਰਕਾਰ ਹੈ। ਇਸ ਕਰਕੇ ਅਸੀਂ ਜਿੱਥੇ ਵੀ ਕਿਤੇ ਬੀਜੇਪੀ ਦਾ ਕੋਈ ਨੁਮਾਇੰਦਾ ਆਊ, ਚਾਹੇ ਇੱਥੇ ਹੰਸਰਾਜ ਹੰਸ ਦੀ ਗੱਲ ਹੋਵੇ, ਚਾਹੇ ਪਿੰਡਾਂ ਦੇ ਵਿੱਚ ਕੋਈ ਇਹਨਾਂ ਦਾ ਹੋਰ ਨੁਮਾਇੰਦਾ ਆਉਂਦਾ ਹੈ, ਵੋਟ ਪਾਰਟੀ ਵਾਸਤੇ ਆਪਦਾ ਪ੍ਰਚਾਰ ਕਰਨ ਆਉਂਦਾ ਹੈ, ਅਸੀਂ ਉਹਨਾਂ ਦਾ ਸੰਯੁਕਤ ਮੋਰਚੇ ਵੱਲੋਂ ਜੋ ਫੈਸਲਾ ਕੀਤਾ ਅਸੀਂ ਡਟਵਾਂ ਵਿਰੋਧ ਕਰਾਂਗੇ।
ਜੋ ਅੱਜ ਹੰਸਰਾਜ ਹੰਸ ਕਲਾਕਾਰ ਸੀ, ਬਹੁਤ ਪ੍ਰਸਿੱਧ, ਲੋਕਾਂ ਦੇ ਲਈ ਲਿਖਦਾ ਸੀ, ਅੱਜ ਉਹ ਭਾਰਤੀ ਜਨਤਾ ਪਾਰਟੀ ਦਾ ਇੱਕ ਕੈਂਡੀਡੇਟ ਦੇ ਤੌਰ ਤੇ ਜੋ ਫਰੀਦਕੋਟ ਖੜਾ ਹੋਇਆ, ਇੱਥੇ ਪਹੁੰਚਿਆ। ਕਿਉਂਕਿ ਹੁਣ ਇਸ ਤੋਂ ਪਹਿਲਾਂ ਸਾਡਾ ਜੋ ਅਸੀਂ ਆਪਦੀਆਂ ਫਸਲਾਂ ਨੂੰ ਬਚਾਉਣ ਵਾਸਤੇ ਐਮਐਸਪੀ ਦੀ ਜਾਂ ਫਸਲਾਂ ਦੀ ਗਰੰਟੀ ਲੈਣ ਗਏ ਸੀ, ਉਦੋਂ ਇਹੀ ਭਾਰਤੀ ਜਨਤਾ ਪਾਰਟੀ ਨੇ ਹਰਿਆਣੇ ਦੀ ਹੱਦ ਤੇ ਸਾਡੇ ਕਿਸਾਨਾਂ ਨਾਲ ਬਹੁਤ ਹੀ ਬੇਰਹਿਮਤੀ ਕੀਤੀ।
ਮੂਹਰੇ ਲਾ ਕੇ ਲਾਏ, ਕਿੱਲ ਗੱਡੇ, ਉਸ ਤੋਂ ਬਾਅਦ ਅਥਰੂ ਗੈਸ ਦੇ ਗੋਲੇ ਸਿੱਟੇ। ਇੱਕ ਸਾਡਾ ਨੌਜਵਾਨ ਵੱਲੋਂ ਦਾ ਉਹਦਾ ਕਤਲ ਹੈ ਇਹ। ਉਹ ਇਸ ਕਰਕੇ ਅਸੀਂ ਵਿਰੋਧ ਕੀਤਾ ਬਈ ਉਹੀ ਭਾਰਤੀ ਜਨਤਾ ਪਾਰਟੀ ਤੋਂ ਸਾਨੂੰ ਦਿੱਲੀ ਅਸੀਂ ਆਪਦੀ ਗੱਲ ਰੱਖਣ ਵਾਸਤੇ ਗਏ ਸੀ ਵੀ ਇਹ ਦੇਸ਼ ਜਮਹੂਰੀਅਤ ਹੈ, ਸਾਡੀਆਂ ਫਸਲਾਂ ਵਿਕਦੀਆਂ ਨਹੀਂ, ਸਾਡੀਆਂ ਫਸਲਾਂ ਦਾ ਪੂਰਾ ਰੇਟ ਮਿਲੇ, ਗੱਲ ਕਰਨ ਗਏ ਨੂੰ ਕਿਸਾਨ, ਉਹਨਾਂ ਨੂੰ ਰੋਕਿਆ ਗਿਆ। ਤੇ ਅਸੀਂ ਫਿਰ ਉਸ ਤੋਂ ਬਾਅਦ ਇਹੀ ਜਾਣੀ ਜਥੇਬੰਦੀਆਂ ਵੱਲੋਂ ਲਿਖਿਆ ਗਿਆ ਵੀ ਗਾਹਾਂ ਨੂੰ ਭਾਰਤੀ ਜਨਤਾ ਪਾਰਟੀ ਨੂੰ ਉੱਥੇ ਵੜਨ ਨਹੀਂ ਦੇਣਾ। ਕੋਈ ਹੰਸਰਾਜ ਨਾਲ ਸਾਡੀ ਨਿੱਜੀ ਦੁਸ਼ਮਣੀ ਨਹੀਂ ਸੀ। ਉਹ ਜਿਹੜੀ ਉਸ ਲੁਟੇਰੀ, ਜਿਹੜੀ ਉਹ ਕਿਸਾਨਾਂ ਤੇ ਮਜ਼ਦੂਰਾਂ ਤੇ ਜ਼ਬਰ ਕਰਦੀ ਹੈ ਸਰਕਾਰ, ਉਹਦੇ ਵਿਰੋਧ ਦੇ ਵਿੱਚ ਅਸੀਂ ਉਹਦਾ ਵਿਰੋਧ ਸ਼ੁਰੂ ਕੀਤਾ ਵੀ ਤੂੰ ਕਲਾਕਾਰ ਰਿਹਾ, ਅੱਜ ਤੂੰ ਪਹਿਲਾਂ ਲੋਕਾਂ ਲਈ ਲਿਖਦਾ ਸੀ, ਅੱਜ ਤੂੰ ਉਸ ਜ਼ੁਲਮ ਕਰਨ ਵਾਲੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਿਹਾ ਤੇ ਉਹਦਾ ਨੁਮਾਇੰਦਾ ਬਣ ਰਿਹਾ। ਇਸ ਕਰਕੇ ਅਸੀਂ ਉਹਦਾ ਵਿਰੋਧ ਕੀਤਾ।
ਸੜਕ ਤੋਂ ਆਈਡੀਆ ਲਾ ਲਓ, ਆਹ ਮੋਗੇ ਹੁਣ ਜਿਹੜਾ ਰੇਲਵੇ ਸਟੇਸ਼ਨ ਜਿੱਦਾਂ ਕੰਪਲੀਟ ਹੋ ਗਿਆ, ਇੱਥੇ ਸਵਰਗ ਬਣ ਜਾਏਗਾ, ਇੱਥੇ ਐਡੇ ਐਡੇ ਪ੍ਰੋਜੈਕਟ ਲੱਗਣਗੇ। ਉਹ ਕੁਛ ਦੇਣਾ ਚਾਹੁੰਦਾ ਆ। ਉਹ ਕਰਤਾਰਪੁਰ ਦੇ ਲਾਂਘੇ ਖੋਲ੍ਹਦਾ, ਉਹ ਜਿੱਥੇ ਜ਼ਾਲਮ ਰਾਜੇ ਨੇ ਲਾਲ ਕਿਲੇ ਤੇ ਖੜੇ ਹੋ ਕੇ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਦਾ ਸ਼ੀਸ਼ ਕਲਮ ਕਰਨ ਦਾ ਆਰਡਰ ਦਿੱਤਾ, ਉੱਥੇ ਗੁਰਪੁਰਬ ਮਨਾਉਂਦਾ ਉਹ। ਉਹ ਵੀਰ ਦਿਵਸ ਮਨਾਉਂਦਾ ਬੱਚਿਆਂ ਦੇ ਸਾਹਿਬਜ਼ਾਦੇ। ਉਹਨੂੰ ਦੇਖਣ ਦੀ ਲੋੜ ਆ। ਸਿਰਫ ਪਤਾ ਨਹੀਂ ਕੌਣ ਲੋਕ ਆ ਬ੍ਰੇਨ ਵਾਸ਼ ਕਰਦੇ ਆ ਕਿ ਦਿੱਲੀ ਪੰਜਾਬ ਦੀ ਕੋਈ ਦੁਸ਼ਮਣ ਹੈ। ਨਾ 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 ਨਾ, ਉਹ ਬਹੁਤ ਕੁਝ ਦੇਣਾ ਚਾਹੁੰਦੇ, ਲੈ ਲਓ ਰੱਬ ਦਾ ਵਾਸਤਾ।
ਤੁਹਾਨੂੰ ਲੱਗਦਾ ਟ੍ਰੇਡ ਵਾਲਾ ਰਾਹ ਖੁੱਲਣਾ ਚਾਹੀਦਾ, ਵਾਹਗਾ ਖੁੱਲਣਾ ਚਾਹੀਦਾ ਹੈਗਾ?
ਹਾਂਜੀ।
ਵਾਹਗਾ ਬਾਰਡਰ ਖੁੱਲਣਾ ਚਾਹੀਦਾ ਟ੍ਰੇਡ ਲਈ?
ਹਾਂ, ਸਾਰੇ ਮੁਹੱਬਤ ਹੈ, ਪੂਰੀ ਯੂਨੀਵਰਸ ਲਈ ਸੂਫੀ ਤੇ ਦੁਆ ਕਰਦਾ, ਪੂਰੀ ਯੂਨੀਵਰਸ ਲਈ ਪ੍ਰੇ ਕਰਦਾ ਕਿ ਸਾਰੇ ਮਿਲ ਜਾਣ। ਕਿੱਡੇ ਤਰੱਕੀ ਦੋਨਾਂ ਮੁਲਕਾਂ ਦੀ, ਸਾਰੇ ਇਸ ਖਿੱਤੇ ਦੀ ਤਰੱਕੀ ਹੋਏਗੀ।